ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਬੁਰਜ ਨੱਥੂ ਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਕੁਲਦੀਪ ਸਿੰਘ ਹੁਣਾਂ ਦੇ ਕੋਲ ਆਏ ਆ, ਪਸ਼ੂ ਵਪਾਰ ਦਾ ਕਿੱਤਾ, ਠੀਕ ਆ ਜੀ। ਅੱਜ ਇਸ ਵੀਡੀਓ ਦੇ ਵਿੱਚ ਐਨੀਮਲ ਜਿਹੜੇ ਆ ਟੋਟਲ ਤੁਹਾਨੂੰ ਆਪਾਂ 6 ਦਿਖਾਉਣੇ ਆ। ਤੋਕੜ ਗੱਬਣ ਨਗ ਵੀ ਤੁਹਾਨੂੰ ਦਿਖਾ ਦਿਆਂਗੇ ਤੇ ਇੱਕ ਮੈਂਹ ਜਿਹੜੀ ਆ ਝੋਟੀ ਦਿਖਾਵਾਂਗੇ, ਸੱਜਰਾਂ ਦੇ ਵਿੱਚ ਹੀ ਹੈ ਤਕਰੀਬਨ, ਬਗੈਰ ਬੱਚੇ ਤੋਂ ਆ। ਤੇ ਇੱਕ ਅੱਧਾ ਨਗ ਜਿਹੜਾ ਇੱਧਰ ਤੋਕੜ ਗੱਬਣ ਦੇ ਵਿੱਚ ਵਹਿੜ ਵੀ ਤੁਹਾਨੂੰ ਦਿਖਾ ਦਿਆਂਗੇ। ਤੇ ਕੁਝ ਕੁ ਨਗ ਜਿਹੜੇ ਆ ਕੋਈ 8, ਕੋਈ 5, ਕੋਈ 8-7 ਲੀਟਰ ਤੇ ਵਹਿੜਾਂ ਚੱਲਣ ਡਈਆਂ। ਜਾਇਜ਼ ਰੇਟ ਰਹੂਗਾ ਪੂਰਾ, ਤੋਕੜ ਵਹਿੜਾਂ ਨੇ, ਠੀਕ ਆ ਜੀ। ਤਕਰੀਬਨ ਸਸਤੇ ਰੇਟਾਂ ਦੇ ਉੱਪਰ ਪਸ਼ੂ ਆ। ਸੋ ਕੱਲੇ ਕੱਲੇ ਨਗ ਦੀ ਆਪਾਂ ਡਿਟੇਲ ਵੀਰ ਕੁਲਦੀਪ ਤੋਂ ਲੈ ਲਾਂਗੇ, ਠੀਕ ਆ ਜੀ। ਸੋ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜੁੜੇ ਰਹੋ, ਪੂਰੀ ਜਾਣਕਾਰੀ ਜਿਹੜੀ ਤੁਹਾਨੂੰ ਮਿਲ ਜੂਗੀ। ਕੋਈ ਵੀ ਸੱਜਣ ਭਰਾ ਆਪਣਾ ਇੱਥੇ ਆਣ ਕੇ ਤਸੱਲੀ ਕਰਨੀ ਚਾਹੁੰਦਾ ਤੇ ਇੱਥੇ ਬੇਸ਼ੱਕ ਆਣ ਕੇ ਇੱਕ ਟਾਈਮ, ਦੋ ਟਾਈਮ, ਆਪਣੇ ਟਾਈਮ ਚੋਂ ਟਾਈਮ ਕੱਢ ਕੇ ਸਮਾਂ, ਠੀਕ ਆ ਜੀ, ਤਸੱਲੀ ਕਰ ਲਿਓ। ਆਨਲਾਈਨ ਭਰਾ ਕੋਈ ਤਸੱਲੀ ਕਰਨੀ ਚਾਹੁੰਦਾ ਤੇ ਵੀਡੀਓ ਕਾਲ ਤੇ ਵੀ ਤਸੱਲੀ ਤੁਸੀਂ ਕਰਵਾ ਸਕਦੇ ਹੋ। ਅੱਜ ਤਰੀਕ ਨੋਟ ਕਰ ਲਓ 6 ਅਪ੍ਰੈਲ ਤੇ ਸਮਾਂ ਕੋਈ ਦੁਪਹਿਰ ਦੇ 12 ਕੁ ਵਜੇ ਦਾ ਹੈ। ਬਾਕੀ ਮਾਲ ਇਸੇ ਤਰ੍ਹਾਂ ਕੋਈ 5-7 ਨਗ ਜਿਹੜੇ ਆ ਮੌਜੂਦ ਹੁੰਦੇ ਆ, ਠੀਕ ਆ ਜੀ, ਵਿਕਰੀ ਵਾਲੇ ਖਾਸ ਤੌਰ ਤੇ। ਜਦੋਂ ਮਰਜ਼ੀ ਤੁਸੀਂ ਇੱਥੇ ਆਣ ਕੇ ਆਪਣੀ ਤਸੱਲੀ ਕਰ ਸਕਦੇ ਜੇ, ਪਸ਼ੂ ਖਰੀਦ ਸਕਦੇ ਹੋ, ਠੀਕ ਆ। ਸੋ ਬਾਕੀ ਆਪਾਂ ਡਿਟੇਲ ਲੈਣੀ ਕਰਦੇ ਆ ਸਟਾਰਟ। ਸਭ ਤੋਂ ਪਹਿਲਾਂ ਕੁਲਦੀਪ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਮਹਾਰਾਜ ਠੀਕ ਠਾਕ?
ਹਾਂਜੀ ਹਾਂਜੀ, ਬੜੀ ਕਿਰਪਾ ਬਾਬੇ ਰਾਮ ਦੀ।
ਚਲੋ ਸ਼ੁਕਰ ਹੈ ਮਾਲਕ ਦਾ।
ਹਾਂਜੀ ਹਾਂਜੀ।
ਅੱਛਾ ਵੀਰ ਕੁਲਦੀਪ, ਹੈਗੇ ਨਗ ਅੱਜ ਆਪਣੇ ਕੋਲ ਟੋਟਲ 6?
ਹਾਂਜੀ, 6 ਆ, 2 ਆ ਮੱਝਾਂ ਵਾਂ ਤੇ 4 ਗਾਵਾਂ।
ਠੀਕ ਆ, ਜਿਹੜੇ ਬਿਲਕੁਲ ਸੱਜਰ ਸੂਏ ਹੈਗੇ ਇਹਨਾਂ ਦੇ ਵਿੱਚ ਆਪਣੇ ਕੋਲ?
ਹਾਂਜੀ ਹਾਂਜੀ, ਇੱਕ ਆ ਗਾਂ ਸੂਈ ਤੇ।
ਠੀਕ ਆ।
ਹਾਂ, ਬਾਕੀ ਤੋਕੜ ਗੱਭਣਾਂ, ਉਹ ਦੋ ਬੱਚੇ ਬਗੈਰ ਆ।
ਠੀਕ ਆ। ਠੀਕ ਆ।
ਹਾਂਜੀ।
ਠੀਕ ਆ। ਤੇ ਤੋਕੜ ਗੱਬਣ ਨਗ ਵੀ ਆ ਗਏ ਆ, ਬਗੈਰ ਬੱਚੇ ਤੋਂ ਵੀ ਵਹਿੜਾਂ ਹੈਗੀਆਂ ਨੇ।
ਹਾਂਜੀ, ਬੱਚੇ ਵਾਲੀਆਂ ਵੀ ਹੈਗੀਆਂ।
ਕੋਈ 8 5 8 5 ਕਿਲੋ ਦੁੱਧ ਉਹਨਾਂ ਥੱਲੇ ਹਾਜ਼ਰ।
ਹਾਂਜੀ ਹਾਂਜੀ।
ਠੀਕ ਆ। ਲਓ ਵੀ ਜਾਇਜ਼ ਰੇਟ ਰਹੂਗਾ ਦੋਸਤੋ। ਸ਼ੁਰੂਆਤ ਆਪਾਂ ਕਰਾਂਗੇ, ਇੱਧਰ ਮੱਝਾਂ ਤੁਸੀਂ ਦੇਖ ਲਓ, ਇੱਕ ਝੋਟੀ ਦਿਖਾ ਦਾਂਗੇ ਤੁਹਾਨੂੰ, ਠੀਕ ਆ ਜੀ।
ਹਾਂ,
ਸੈਕਿੰਡ ਨੰਬਰ ਤੇ ਝੋਟੀ ਦਿਖਾਵਾਂਗੇ। ਪਹਿਲਾਂ ਸ਼ੁਰੂਆਤ ਕਰਦੇ ਹਾਂ ਤੋਕੜ ਗੱਬਣ ਇਸ ਮੈਂਹ ਤੋਂ। ਤੋਕੜ ਗੱਬਣ ਮੱਝ ਆ ਤੇ ਇਹ ਕੁਲਦੀਪ ਬਾਈ ਕਿੰਨੇ ਮਹੀਨਿਆਂ ਦੀ ਗੱਬਣ?
ਇਹ ਪੰਜਾਂ ਮਹੀਨੇ ਸੰਧੂ ਸਾਹਿਬ।
5 ਮਹੀਨਿਆਂ ਦੀ ਗੱਬਣ।
ਹਾਂ, ਚੈੱਕ ਪਾਸ।
ਠੀਕ ਆ ਜੀ।
ਹਾਂਜੀ, 6 ਕਿਲੋ ਦੁੱਧ ਹੋਊਗਾ।
ਦੁੱਧ ਕਿੰਨਾ? 6 ਕਿਲੋ।
ਹਾਂ, ਨੈਟ 6 ਕਿਲੋ।
ਲਓ ਵੀ 6 ਕਿਲੋ ਦੁੱਧ ਤੇ 5 ਮਹੀਨੇ ਦੀ ਇਹ ਗੱਬਣ ਚੈੱਕ ਪਾਸ ਆ। ਗਾਂ ਕਿੰਨਵੇਂ ਸੂਏ ਲਈ?
ਤੀਜਾ ਸੂਆ, ਗਾੜੀ ਚੌਥੇ ਸੂਗੀ।
ਗਾਂ ਚੌਥਾ।
ਹਾਂ,
ਤੀਜੇ ਸੂਬੇ ਦੇ ਵਿੱਚ ਹੁਣ ਚੱਲਣ ਡਈ ਆ, ਠੀਕ ਆ ਜੀ।
ਹਾਂਜੀ।
ਚੌਥਾ ਸੂਬਾ ਅੱਗੇ ਸੂਗੀ।
ਹੂੰ।
5 ਮਹੀਨਿਆਂ ਦੀ ਅੱਗੇ ਗੱਬਣ ਚੈੱਕ ਪਾਸ ਤੇ ਦੁੱਧ ਤੁਹਾਨੂੰ ਦੱਸ ਹੀ ਦਿੱਤਾ, ਠੀਕ ਆ ਜੀ।
ਬਾਕੀ ਸੱਜਰ ਮੈਂ ਦੁੱਧ ਕੱਢ ਦਿੰਦੀ 13-14 ਕਿਲੋ।
ਅੱਛਾ, ਇਹ ਹੁਣ 5 ਮਹੀਨੇ ਦੀ ਗੱਬਣ ਥੱਲੇ 6-7 ਕਿਲੋ ਆ, 6 ਕਿਲੋ ਨੈਟ।
ਹੂੰ। ਹਾਂ ਹਾਂ, 6 ਕਿਲੋ ਨੈਟ। ਜੇ ਸੇਵਾ ਹੋਊ ਤੇ ਵੱਧ ਜੂਗੀ, ਹੋਰ ਆਪਾਂ ਰਾਤ ਹੀ ਲਈਏ ਨੇ।
ਠੀਕ ਆ।
ਹਾਂ,
ਲਓ ਵੀ ਇੱਕ ਵਾਰੀ ਤੁਹਾਨੂੰ ਆਪਾਂ ਖੋਲ ਕੇ ਤੋੜ ਕੇ ਦਿਖਾ ਦਿੰਦੇ ਆ, ਪੂਰੀ ਹੈਵੀ ਬਾਡੀ weight, ਫੁੱਲ ਵਜਨ ਲੋਡ ਦੇ ਵਿੱਚ
ਬਾਕੀ ਥਣ ਥੁਣ ਬਹੁਤ ਵਧੀਆ, ਚੋਣ ਚੋਣ ਓਕੇ ਹੋਊ ਇੱਕ ਨੰਬਰ।
ਆ। ਤੇ ਮਿਲਦੀ ਫਿਰ ਕੁਲਦੀਪ ਕਿਵੇਂ ਪਹਾੜੇ ਤੇ ਆ?
ਕੱਟੇ ਤੇ ਕੱਟੇ ਦਾ ਉਹ ਕੱਟਾ ਮਗਰ ਦੇ।
ਮਗਰ ਕੱਟਾ ਹੈਗਾ।
ਹਾਂ, ਕੱਟਾ ਫਿਰ ਬੱਚਾ ਨਹੀਂ।
ਠੀਕ ਆ।
ਸੋ ਮਿਲਦੀ ਕੱਟੇ ਤੇ ਆ, ਠੀਕ ਆ ਜੀ। ਬੱਚਾ ਤਾਂ ਹੈਗਾ, ਕੱਟੇ ਤੇ ਮਿਲਦੀ ਆ ਦੋਵੇਂ ਡੰਗ। ਸਿੰਗਲ ਹੱਡੀ ਦੇ ਵਿੱਚ ਬਿਲਕੁਲ ਪਤਲੀ ਚਮੜੀ ਆ ਤੇ ਹਾਈਟ ਤੁਸੀਂ ਵੇਖ ਸਕਦੇ ਜੇ ਵੱਡੀਆਂ ਮੱਝਾਂ ਦੇ ਵਿੱਚ ਹੀ ਆ।
ਚਮੜੀ ਚਮੜੀ ਹਾਈ
ਵਜਨ weight ਬਹੁਤ ਭਾਰੀ ਆ ਪੂਰੀ, ਬਣਤਰ ਵਾਈਜ਼ ਤੁਸੀਂ ਵੇਖੋ ਫੁੱਲ ਵਜਨ ਲੋਡ ਦੇ ਵਿੱਚ। ਆਹ ਦੇਖੋ, ਸੋ ਹਵਾਨੇ ਚੱਡੇ ਦੀ ਵੀ ਕਰਮਾਂ ਵਾਲੀ ਸਾਫ ਸੁਥਰੀ ਆ।
ਬਹੁਤ ਬਹੁਤ ਪਤਲੀ।
ਅਗਲੇ ਚੋਣ ਚਵਾ ਦੀ ਅਗਲੇ ਪਿਛਲੇ ਦੀ ਬਰਾਬਰ ਧਾਰਾਂ ਧੁਰਾਂ ਦੀ।
ਹਾਂ ਹਾਂ, ਉੱਤੇ ਹੋਣੀ ਆ। ਹੋਰ ਆਪਾਂ ਜਦੋਂ ਆਹ ਬਾਤ ਕਰ ਲੂਗੇ ਤੇ ਪਹਿਲਾਂ ਦੱਸਾਂ ਇਹਨਾਂ ਨੇ।
ਠੀਕ ਹੈ।
ਹਾਂ,
ਲਓ ਜੀ, ਬਾਕੀ ਇਹ ਤੁਹਾਨੂੰ ਥਣ ਵਿਖਾ ਦਈਏ ਆਪਣਾ। ਆਹ ਵੇਖੋ, ਬਹੁਤ ਸੋਹਣਾ ਥਣ ਲੱਗਾ, ਠੀਕ ਆ ਜੀ। ਲੰਬਾਈ ਦੇ ਵਿੱਚ ਲੰਬੇ ਥਣ ਤੇ ਚੋਣ ਚਵਾ ਦੀ ਬਹੁਤ ਵਧੀਆ। 6 ਕਿਲੋ ਧਾਰਾਂ ਇਹਦੇ ਥੱਲੇ ਮੌਕੇ ਤੇ ਮੌਜੂਦ। 5 ਮਹੀਨਿਆਂ ਦੀ ਗੱਭਣ, ਫੁੱਲ ਹੈਵੀ ਬਾਡੀ weight, ਭਾਰੀ ਆ ਸਰੀਰਕ ਬਣਤਰ ਵੀ, ਚਮੜੀ ਵੀ ਪਤਲੀ ਬਿਲਕੁਲ, ਹਨਾ।
ਆਹ ਚਮੜੀ ਬੜੀ ਪਤਲੀ ਆ। ਹੂੰ।
ਠੀਕ ਆ। ਤੇ ਇਹ ਵੀਰ ਕੁਲਦੀਪ ਕੀ ਮੁੱਲ ਰਹੂਗਾ ਇਹਦਾ?
ਮੁੱਲ ਸੰਧੂ ਸਾਹਿਬ ਭਾਵੇਂ 75 ਹੀ ਕਰ ਲਈਏ, 70 ਹੀ ਦੇ ਦਈਏ।
ਹਾਂ, ਵੀ ਮੁੱਲ ਉਹੀ ਆਪਾਂ ਕਰਨੇ ਵੀ ਜਿਹੜੇ ਬਸ ਫੜ ਲਓ ਫੜ ਲਓ ਹੀ ਹੋ ਜੇ, ਹਨਾ।
ਹਾਂ, ਦੋ ਦੋ ਛੱਡ ਦਾਂਗੇ ਹੋਰ, ਦੋ ਘੱਟ 70 ਹੀ।
ਠੀਕ ਆ, 70 ਚੋਂ 2 ਘੱਟ।
ਹਾਂ, 68,000 ਦੀ।
ਲਓ ਵੀ 68,000 ਦੀ।
ਉਹ ਕੱਟਾ ਮਗਰ।
ਬੱਚਾ ਵਿਖਾ ਦਈਏ ਇੱਕ ਵਾਰੀ ਤੁਹਾਨੂੰ।
ਹਾਂ, ਬੱਚਾ ਵਿਖਾ ਦੇ।
ਆਹ ਕੱਟਾ ਜੇ, ਠੀਕ ਆ ਜੀ, ਮਿਲਦੀ ਬੱਚੇ ਤੇ ਆ ਦੋਵੇਂ ਟਾਈਮ। ਆਹ ਦੇਖੋ, ਇਹ ਕੱਟਾ ਮਗਰ, ਠੀਕ ਆ।
ਕੱਟਾ ਵੀ ਨਹੀਂ ਮਨਾਇਆ ਕਿਸੇ ਨੇ ਦੂਜੇ ਤੇ। ਆਹ ਕੱਟਾ।
ਵੀ ਸਿਆਲ ਸਿਊਲ ਦਾ ਜੰਮਿਆ, ਹੁਣ ਕਿਤੇ ਵਾਲ ਵੂਲ ਕਟਿੰਗ ਕੁਟਿੰਗ ਹੋਊਗੀ ਤਾਂ ਫਿਰ ਹੈ।
ਆਹੋ, ਹਾਂ, ਨਵਾਇਆ ਵੀ ਉਹਨਾਂ ਨੂੰ ਬਹੁਤ ਲੱਗਾ ਹੋਇਆ।
ਠੀਕ ਆ। ਲਓ ਵੀ ਇਹ ਕੱਟਾ, ਠੀਕ ਆ ਜੀ, ਤੇ 68,000 ਦੀ ਇਹ ਤੁਹਾਨੂੰ ਮੱਝ ਮਿਲ ਜੂਗੀ ਤੋਕੜ ਗੱਬਣ। ਸੋ ਚਾਹਵਾਨ ਭਰਾ ਤੁਸੀਂ ਹੱਥ ਪਾ ਲਿਓ, ਠੀਕ ਹੈ ਜੀ।
ਬਾਕੀ ਸੰਧੂ ਸਾਹਿਬ ਜੇ ਸੇਵਾ ਹੋਈ ਤਾਂ 8 ਕਿਲੋ ਹੀ ਦੇ ਦੂਗੀ।
ਹੂੰ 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 ਇਹ ਤਾਂ ਆਪਣੇ ਕੋਲ ਮੈਨੂੰ ਲੱਗਦਾ ਵੀ ਅੱਜ ਭਲਕ 'ਚ ਹੀ ਆਈ ਆ, ਰਾਤ ਹੀ ਆਈ ਹੈ ਨਾ।
ਹਾਂ, ਰਾਤ ਆਈ ਆ। ਹਾਂਜੀ ਹਾਂਜੀ, ਰਾਤ ਆਈ ਆ।
ਤੇ ਵੀਡੀਓ ਆਪਾਂ ਪਰਸੋਂ ਚੌਥ ਹੀ ਪਾਈ ਸੀਗੀ।
ਹਾਂ, ਉਧਰ ਨਹੀਂ, ਉਧਰ ਦਿੱਤੀਆਂ।
ਹਾਂਜੀ ਹਾਂਜੀ। ਲਓ ਵੀ ਬਹੁਤ ਵਧੀਆ ਚੰਗੀ ਹੈਵੀ ਬਾਡੀ weight ਆ। ਦੁੱਧ ਕਰਨ ਨੂੰ ਕਰਮ ਵਾਲੀ ਸੀਗੇ, ਵੰਡ ਵਣੇਵਾ ਪੈ ਗਿਆ ਤਾਂ ਕੀ ਤਾਂ 6 ਦਾ 7 7 8 ਲੀਟਰ ਦੁੱਧ ਦੇਈ ਜਾਣਾ।
ਹਾਂ
ਤੇ 5 ਮਹੀਨੇ ਦੀ ਚੈੱਕ ਪਾਸ ਆ, ਜਿੱਦਾਂ ਮਰਜ਼ੀ ਤਸੱਲੀ ਕਰ ਲੇ ਮੇਰਾ ਸੱਜਣ ਕੋਈ ਭਰਾ ਇੱਥੇ ਆਣ ਕੇ। ਇੱਕ ਕੁਲਦੀਪ ਆਪਣੇ ਕੋਲ ਪਹਿਲਾ ਸੂਆ ਝੋਟੀ ਆ, ਇਹਨੂੰ ਅੱਜ ਸਮਾਂ ਕਿੰਨਾ ਕੁ ਹੋ ਗਿਆ?
ਹਾਂ, ਪਹਿਲਾ ਸੂਆ। ਇਹਨੂੰ ਮਹੀਨੇ ਉੱਤੇ ਹੀ ਹੋ ਗਿਆ ਹੈ।
ਮਹੀਨੇ ਤੋਂ ਉੱਤੇ।
ਹਾਂ, ਭਾਵੇਂ 5 ਦਿਨ ਲਾ ਲੇ ਤੇ ਭਾਵੇਂ ਲਾ ਲੇ 10 ਹੋਵੇ।
ਠੀਕ ਆ, ਠੀਕ ਆ।
ਹਾਂ, ਬਗੈਰ ਬੱਚੇ ਤੋਂ ਮਿਲੂ ਪਹਾੜੇ ਤੇ, ਪਹਾੜੇ ਤੇ ਭਾਵੇਂ ਆਟਾ ਪਾ ਕੇ ਬਹਿ ਜਾਵੇ ਥੱਲੇ।
ਹੈ ਬਿਨਾਂ ਬਗੈਰ ਬੱਚਿਓਂ ਹਨਾ, ਮਿਲਦੀ ਪਹਾੜੇ ਤੇ ਆ। ਠੀਕ ਆ।
ਹਾਂ ਹਾਂ
ਲਓ ਵੀ ਠੰਡੀ ਧੀਰੀ ਆ, ਸੀਲ ਸਾਊ ਆ, ਠੀਕ ਆ ਜੀ।
ਹਾਂਜੀ।
ਮਿਲਦੀ ਪਹਾੜੇ ਤੇ ਆ ਕਰਮਾਂ ਵਾਲੀ। ਤੇ ਬਾਕੀ ਥਣਾਂ ਥੁਣਾ ਦਾ ਇੱਕ ਵਾਰੀ ਤੁਹਾਨੂੰ ਲਾਗਿਓਂ ਵਿਖਾ ਦਈਏ ਆਪਾਂ। ਦੁੱਧ ਕਿੰਨਾ ਦੱਸਿਆ ਜੀ?
ਦੁੱਧ 8 ਹੋਊਗਾ, 7 ਦੀ ਗਰੰਟੀ ਦੇ ਦਾਂਗੇ।
ਠੀਕ ਆ।
ਹਾਂ,
ਲਓ ਵੀ 8 ਕਿਲੋ ਦੁੱਧ ਤੇ 7 ਕਿਲੋ ਦੀ ਗਰੰਟੀ ਤਸੱਲੀ ਤੇ ਸੌਦਾ ਕਰ ਲਿਓ, ਠੀਕ ਆ ਜੀ।
ਬਾਕੀ ਮੂੰਹ ਦੀ ਬੜੀ ਪੋਲੀ ਆ। ਹਾਂ, ਇਹਦਾ ਬਾਈ ਜਰਾ।
ਹਾਂ,
ਹਾਂ, ਹੈ ਵੀ ਚੌਗੀ।
ਠੀਕ ਆ।
ਹਾਂ, ਬਾਕੀ ਰੰਗ ਰੰਗ ਚੰਗਾ ਹੈ।
ਲਓ ਜੀ, ਠੀਕ ਆ ਜੀ। ਸੋ ਸ਼ਾਹੀ ਸ਼ੂਈ ਚੈੱਕ ਕਰੋ। 7 ਕਿਲੋ ਦੱਸਿਆ ਨਾ?
ਹਾਂ ਹਾਂ, 7।
ਠੀਕ ਹੈ।
ਮੁੜ ਕੇ 10 ਦਸੀਏ ਜਾਂ ਮੁੜ ਕੇ 7 ਦੇ ਫਾਇਦਾ ਕੀ?
ਉਹਨਾਂ ਨੇ ਵਿੱਚ ਆਣ ਕੇ ਤਸੱਲੀ ਕੋਈ ਕਰਨ ਬਹਿ ਜੇ, ਫਿਰ ਝੂਠੇ ਹੋਵਾਂਗੇ ਤੇ ਉਹਦੀ ਗੱਲ ਕੋਈ ਨਹੀਂ।
ਹਾਂ, ਨਾ ਨਾ ਨਾ,
ਲਓ ਜੀ, 7 ਕਿਲੋ ਦੁੱਧ ਆ, ਠੀਕ ਆ ਜੀ। ਮਿਲਦੀ ਇਸੇ ਤਰ੍ਹਾਂ ਹੀ ਆ, ਪਹਾੜੇ ਤੇ ਚਾਟ ਤੇ ਕਰਮਾਂ ਵਾਲੀ ਲੱਗੀ ਆ। ਇਸੇ ਤਰ੍ਹਾਂ ਥੱਲੇ ਬਹਿਣਾ, ਅੱਗੇ ਪਹਾੜਾ ਪਾ ਲਓ, ਥੱਲੇ ਬਹਿ ਜਾਓ ਜਾਂ ਧਾਰ ਤੇ ਕਰਮਾਂ ਵਾਲੀ ਆ ਜਾਊਗੀ। ਵੀ ਮਿੱਠੀ ਮੁੱਠੀ ਬਹੁਤ ਆ, ਠੀਕ ਆ।
ਹਾਂ, ਬਹੁਤ ਠੰਡੀ ਗਾੜੀ ਆ ਕੇ ਬਣਾਈ ਲੂਗੀ ਇਹ। ਇਹ ਨਹੀਂ ਠੰਡੀ ਆ।
ਹਾਂ, ਆਹ ਦੇਖੋ।
ਲਓ ਜੀ, ਠੀਕ ਆ। ਸੋ ਸ਼ੌਕੀਨ ਝੋਟੀ ਆ, ਬਹੁਤ ਵਧੀਆ ਚੰਗੀ ਛੋਟੀ ਸਿੰਗੀ ਦੇ ਵਿੱਚ, ਮੂੰਹ ਮੱਥੇ ਬਹੁਤ ਵਧੀਆ, ਠੀਕ ਆ ਜੀ। ਤੇ ਇਹ ਕੁਲਦੀਪ ਕੀ ਮੁੱਲ ਰਹੂਗਾ ਇਹਦਾ ਅੱਜ?
ਮੁੱਲ ਸੰਧੂ ਭਾਵੇਂ ਕਰ ਲਈਏ 70,000 ਰੁਪਇਆ।
ਆ 65,000 ਦੀ।
ਹਾਂ ਨਾ 65,000 ਦੇ ਦਾਂਗੇ। ਹਾਂ,
ਕੋਈ ਲੈਸ ਲੂਸ ਕਰ ਦਈਏ ਹੋਰ?
ਹੋਰ 1000 ਛੱਡ ਦਾਂਗੇ, ਲੈ ਲੈਣਾ 64,000 ਦੇ ਦਾਂਗੇ। ਹਾਂ ਜੀ ਹਾਂ, ਉਹ ਤਾਂ ਬੱਚਾ ਹੋਵੇ ਤੇ ਫਿਰ ਤੇ ਜਿਵੇਂ ਮਰਜ਼ੀ ਵੇਚ ਲਈਦੀ।
64,000 ਦੀ। ਠੀਕ ਆ, ਬਿਲਕੁਲ ਬਿਲਕੁਲ।
ਗੱਲ ਤੇ ਆਏ ਬੱਚਾ ਮਰ ਹਾਂ,
ਲਓ ਵੀ ਇਹ 64,000 ਦੀ ਮਿਲ ਜੂਗੀ ਝੋਟੀ, ਠੀਕ ਆ ਜੀ। ਸੋ ਮਹੀਨੇ ਕੁ ਤੋਂ ਉੱਪਰ ਕੋਈ 5-4 ਦਿਨ ਟੱਪਣ ਡਏ ਆ, ਸੂਈ ਨੂੰ ਇੰਨਾ ਕੁ ਟਾਈਮ ਹੋਇਆ, ਠੀਕ ਆ। ਸੋ 7 6 6 ਕਿਲੋ ਦੁੱਧ ਇਹਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ, 7 ਕਿਲੋ, ਠੀਕ ਆ।
7 ਕਿਲੋ ਨੈਟ ਹੋਊਗਾ ਨਾ। ਹਾਂ ਹਾਂ
ਲਓ ਵੀ ਇੱਧਰ ਵੀਰ ਕੁਲਦੀਪ ਇੱਕ ਆਪਣੇ ਕੋਲ ਇੱਧਰ ਵਹਿੜ ਆ ਗਈ ਆ, ਇਹ ਕਿਵੇਂ ਹੈ?
ਹਾਂ, ਇਹ ਸੂਈ ਆ, ਸੂਈ ਆ, ਮਹੀਨਾ ਹੋ ਗਿਆ ਨਾ ਵੱਛੀ ਮਗਰ ਦੇ।
ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ? ਮਹੀਨੇ ਕੁ ਦੀ।
ਹਾਂ
ਲਓ ਵੀ ਮਹੀਨੇ ਦੀ ਸੂਈ ਆ, ਮਗਰ ਵੱਛੀ ਇਹਦੇ, ਠੀਕ ਆ।
ਹਾਂ, ਬਾਕੀ ਚੱਲੀ 12 ਕਿਲੋ ਦੁੱਧ ਹੋਊਗਾ।
ਤੇ ਦੁੱਧ ਇਸ ਵਕਤ ਕਿੰਨਾ ਦੇ ਥੱਲੇ? 12 ਕਿਲੋ, ਠੀਕ ਆ।
ਹਾਂ, ਜੇ ਕੋਈ ਆਨਲਾਈਨ ਮੰਗਾਊਗਾ 11 ਕਿਲੋ ਦੀ ਗਾਰੰਟੀ ਦੇਵਾਂਗੇ, ਥਣ ਵੱਧ ਘੱਟ ਦੀ ਗਾਰੰਟੀ।
ਠੀਕ ਆ।
ਹਾਂ, ਭਾਵੇਂ ਵੱਛੀ ਛੱਡ ਲਾ ਤੇ ਭਾਵੇਂ ਇੱਦਾਂ ਹੀ ਬਹਿ ਜਾ।
ਸੂਈ ਕਿੰਨਾ ਟਾਈਮ ਹੋਇਆ? ਮਹੀਨੇ ਦੀ।
ਮਹੀਨਾ ਹੋ ਗਿਆ ਵੱਛੀ ਮਗਰ।
ਆ ਲਓ ਜੀ, ਆ ਮਗਰ ਵੱਛੀ ਆ, ਠੀਕ ਆ। ਸੋ ਮਹੀਨੇ ਕੁ ਦੀ ਸੂਈ ਆ, ਬੱਚਾ ਮਗਰ ਵੱਛੀ ਆ, ਠੀਕ ਆ ਜੀ। ਜਿਸ ਤਰ੍ਹਾਂ ਦੀ ਇਹ ਆਪ ਆ, ਠੀਕ ਆ ਜੀ, ਮਦਰ ਆ, ਤੇ ਉਸੇ ਤਰ੍ਹਾਂ ਦਾ ਬੱਚਾ ਕ੍ਰੋਸਿੰਗ ਦੇ ਵਿੱਚ।
ਬਾਕੀ ਭਾਵੇਂ ਦੀ ਬਹਿ ਜਾ, ਜਿਹਦੀ ਮਰਜ਼ੀ ਬਹਿ ਜਾ।
ਹਾਂ, 12 13 12 13 ਹਨਾ।
ਹਾਂ, 12 ਕਿਲੋ ਨੈਟ ਹੀ, ਆਪਾਂ 11 ਦੀ ਗਾਰੰਟੀ ਦਿਆਂਗੇ।
ਆ ਦੇਖੋ ਜੀ,
ਦੁੱਧ ਤੇ ਦੇ ਦੂ ਜਾ 15 ਕਿਲੋ।
ਹਾਂ ਲਓ ਵੀ ਕਰੋ ਜਾ ਕੇ ਚਾਰੇ ਥਣ ਚੁਬਾਈ ਚੁਬੀ ਦੇਖ ਲਈ ਆ ਤੁਸੀਂ।
ਹੂੰ ਹਾਂ, ਭਾਵੇਂ ਨਿਆਣਾ ਚੋਲੇ, ਪਰਵਾਹ ਹੀ ਕੋਈ ਨਹੀਂ ਇਹਨੂੰ।
ਹਾਂ
ਇਹ ਥੋੜਾ ਲੱਤ ਲਾ ਦੂਗੀ।
ਹਾਂ ਠੀਕ ਆ, ਹਾਂ ਠੀਕ ਆ।
ਹਾਂ, ਮੈਂ ਭਾਵੇਂ ਥੱਲਿਓਂ ਦੀ ਲੰਘ ਜਾਵੇ।
ਹਾਂ ਵੈਸੇ ਥੋੜੀ ਬਹੁਤੀ ਸਾਂਭਣ ਸੁੰਭਣ ਵਾਲੀ ਹੈ, ਕੋਈ ਲੈ ਜਾਏ ਭਰਾ, ਜਿੱਡਾ ਕੱਦ ਕੁੱਦ ਇਹਦਾ ਕਦਰ ਨਹੀਂ ਪਾਈਗੀ, ਵੈੜ ਸਾਂਭਣ ਵਾਲੀ ਹੈ।
ਹਾਂ, ਬਾਕੀ ਵੈੜ ਦੀ ਕਦਰ ਨਹੀਂ ਪਾਈ ਕਿਸੇ ਨੇ।
ਬਾਕੀ ਹੋਰ ਤਾਂ ਚਲੋ ਸੁੱਖ ਸਾਂਦ ਆ, ਦੁੱਧ ਕਰਮ ਵਾਲੀ ਇਹਨੂੰ 12 13।
ਹਾਂ, ਬਾਕੀ ਜਿੰਨੀ ਥੱਲਿਓਂ ਸਾਫ ਆ ਨਾ,
ਹਾਂ
ਮੋਦੀ ਵਾਲੀ ਆ।
ਵੈਸੇ ਥੋੜਾ ਜਿਹਾ ਦੋਸਤੋ ਲਿੱਸੇਪਣ ਦੇ ਵਿੱਚ ਲੱਗੂਗੀ ਤੁਹਾਨੂੰ।
ਹਾਂ,
ਕੱਦ ਵੱਡਾ, ਕੱਦ ਛੋਟਾ ਨਹੀਂਗਾ, ਕੱਦ ਪੂਰਾ ਵੱਡਾ। ਮਹੀਨੇ ਦੀ ਸੂਈ ਆ, ਸੂਆ ਦੂਜਾ ਮੰਨ ਕੇ ਵੀ ਸੌਦਾ ਕੋਈ ਸੱਜਣ ਕਰ ਸਕਦਾ। 11 ਕਿਲੋ ਦੁੱਧ ਪੂਰਾ ਤਸੱਲੀ ਗਰੰਟੀ ਦੇ ਕੋਈ ਸੌਦਾ ਕਰ ਲੇ।
ਦੁੱਧ 12 ਕਿਲੋ ਨੈਟ ਆ, ਇਹ ਐਦਾਂ ਮੰਗਾਊਗਾ ਤਾਂ 11 ਦੀ ਦੇ ਦਾਂ ਗਾਰੰਟੀ।
ਠੀਕ ਆ।
ਹਾਂ, ਦੱਸਣ ਨੂੰ ਭਲਾ 15 ਹੀ ਦੱਸੀਏ, ਪਰ ਨਹੀਂ ਦੱਸਣਾ।
ਹੂੰ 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 ਨਾ
ਬਾਪੂ ਨੂੰ ਬੱਚਾ ਹਾਂ ਗਾੜੀ ਆਵੇ ਆ ਗਿਆ। ਇਹ ਹੁਣ ਭੈਣ ਭਰਾਵਾਂ ਨੇ ਚੋਣੀ ਹੁੰਦੀ ਆ, ਮੁੜ ਕੇ ਛੜਾ ਹੀ ਮਾਰੀ ਤੇ ਫਾਇਦਾ ਕੋਈ ਨਹੀਂ।
ਉਹ ਫਿਰ ਸਵਾਦ ਕੀ ਆਇਆ ਕਿ ਨਹੀਂ?
ਆਹੋ, ਲੱਤਾਂ ਹੀ ਬਹਿ ਜਾ, ਇਦਾਂ ਬਹਿ ਜਾ।
ਪੈਸੇ ਚਾਹੇ ਥੋੜੇ ਬਹੁਤੇ ਲਾਉਣੇ ਭਾਵੇਂ ਥੋੜੇ ਲਾਉਣੇ ਆ, ਤੇ ਛੜਾਂ ਹੀ ਖਾਧੀਆਂ ਫਿਰ ਕਾਹਦਾ।
ਹਾਂ, ਪਰਵਾਹ ਹੀ ਕੋਈ ਨਹੀਂ ਦੁੱਧ ਦੀ ਨਹੀਂ।
ਲਓ ਜੀ, ਸੋ 12 ਕਿਲੋ ਦੁੱਧ ਤੇ 11 ਦੀ ਗਰੰਟੀ ਤਸੱਲੀ ਆ, ਠੀਕ ਆ ਜੀ।
ਹਾਂ, ਥਣਾ ਦੀ ਓਕੇ।
ਬਹੁਤ ਵਧੀਆ ਚੰਗੀ ਵੱਡੀ ਕੱਦ ਹਾਈਟ ਦੇ ਵਿੱਚ। ਤੇ ਕੀ ਕੁਲਦੀਪ ਮੁੱਲ ਵੀ ਰਹੂ ਇਹਦਾ?
ਮੁੱਲ ਤੇ ਜੋ ਮਰਜ਼ੀ ਕਰ ਲਈਏ, 35,000 ਦੇ ਦਈਏ। ਜੇ ਤੇ ਹੁੰਦੀ ਰਾਜੀ ਤੇ ਫਿਰ ਤੇ ਭਾਵੇਂ 45 ਦੇ ਦਿੰਦੇ।
35,000 ਦੇ। ਹਾਂ ਰਾਜੀ ਹੁੰਦੀ ਫਿਰ ਗਾਂਹ ਵੀ ਮਹਿੰਗੀ ਮਿਲਣੀ ਸੀ।
ਹਾਂ, ਫਿਰ ਨਹੀਂ ਮਿਲਣੀ।
ਤੇ ਗਾਂਹ ਹੁਣ ਚਲੋ ਅੱਗੇ ਵੀ ਆਪਾਂ ਨੂੰ ਥੋੜੀ ਨਰਮ ਮਿਲ ਗਈ ਤਾਂ ਨਰਮ ਉਸੇ ਹਿਸਾਬ ਨਾਲ ਦੇ ਦਈਏ।
ਦੋ ਛੜਾ 33,000 ਦੇ ਦਾਂਗੇ।
33,000 ਦੀ ਚੱਕੋ ਵੀ।
ਹਾਂ, 33,000।
ਸੋ 33,000 ਦੀ ਇਹ ਵੈੜ ਮਿਲ ਜੂਗੀ, ਠੀਕ ਆ ਜੀ। ਵੱਛੀ ਮਗਰ ਆ ਗਈ ਹੈ, ਚਲੋ ਇਹ ਵੀ ਪਲੱਸ ਪੁਆਇੰਟ ਆ, ਕੋਈ ਭਰਾ ਕੇ ਸ਼ੌਂਕ ਨਾਲ ਤਿਆਰ ਕਰ ਲੂਗਾ, ਮਗਰ ਵੱਛੀ ਆ।
ਹਾਂ ਹਾਂ, ਬਾਕੀ ਕੋਈ ਨਹੀਂ, ਆਊ ਅਸੀਂ ਕਰ ਲਾਂਗੇ ਮਾਨਤਾਨ ਤੇ।
ਉਹ ਚਲੋ ਤਾਂ ਮੌਕੇ ਤੇ ਹੋ ਜਾਂਦਾ ਥੋੜਾ ਬਹੁਤਾ, ਕੋਈ ਕਸਰ ਕੁਸਰ ਹੋਵੇ ਤੇ ਨਿਕਲ ਜਾਂਦੀ ਆ।
ਹਾਂ, ਕਰ ਲਾਂਗੇ, ਕਰ ਲਾਂਗੇ। ਆਹੋ।
ਤੇ ਇੱਧਰ ਕੁਲਦੀਪ ਇੱਕ ਆਪਣੇ ਕੋਲ ਸਿੰਗਾਂ ਦਾ ਦੇ ਵਿੱਚ ਆ ਵਹਿੜਾ ਜੀ।
ਇਹ ਸੰਧੂ ਸਾਹਿਬ ਤੋਕੜ ਗੱਬਣ।
ਤੋਕੜ ਗੱਬਣ ਕਿੰਨੇ ਮਹੀਨਿਆਂ ਦੀ ਗੱਭ?
5 ਮਹੀਨਿਆਂ ਦੀ ਚੈੱਕ ਪਾਸ।
ਪੰਜਾਂ ਦੀ।
ਹਾਂ, 11 ਕਿਲੋ ਦੁੱਧ, 10 ਦੀ ਗਾਰੰਟੀ ਹੋਊਗੀ ਇਹਦੀ।
ਤੇ ਦੁੱਧ? ਠੀਕ ਆ।
ਹਾਂ
ਲਓ ਵੀ 11 ਕਿਲੋ ਦੁੱਧ ਤੇ 10 ਦੀ ਗਾਰੰਟੀ ਚੱਕੋ।
ਹਾਂ, 10 ਦੀ ਗਾਰੰਟੀ ਹੋਊਗੀ।
5 ਮਹੀਨੇ ਦੀ ਗੱਭਣ ਚੈੱਕ ਪਾਸ ਆ। ਗਾਂ ਤੀਜਾ ਕੁ ਸੂਆ ਸੂੰਦੀ ਹੋਊਗੀ ਨਾ?
ਹਾਂ, ਦੂਜਾ ਸੂਆ, ਪਹਿਲੇ ਸੂਈ ਆ।
ਤੀਜਾ ਸੂਆ ਤੇ ਗਾਂ ਦੂਜਾ ਸੂਆ ਹਨਾ।
ਹਾਂ, ਪਹਿਲੇ ਆ।
ਠੀਕ ਆ।
ਆ ਸਿੰਗ ਮਾਰ ਕੇ ਸਿੰਗ ਨਹੀਂ ਜਗਾਇਆ ਇਹਨੇ। ਸੱਜਰ ਨੇ ਦਿੱਤਾ 16 17 ਕਿਲੋ ਦੁੱਧ। ਹਾਂ
ਠੀਕ ਆ। ਲਓ ਵੀ ਹੁਣ ਵੀ 10 11 10 11 ਕਿਲੋ ਦੁੱਧ ਤੇ 5 ਮਹੀਨਿਆਂ ਦੀ ਗੱਭਣ।
ਹਾਂ, 10 ਦੀ ਗਾਰੰਟੀ ਹੋਊਗੀ। ਹਾਂ, ਥਣ ਵੱਧ ਘੱਟ ਕੋਈ ਹੋਵੇ ਉਹ ਗਾਰੰਟੀ ਆਪਣੀ।
ਵੀ ਥਣ ਥੁਣ ਪੂਰਾ ਨੋਕ ਵਾਲਾ।
ਓਕੇ ਓਕੇ, ਥਣ ਕੁੜੀ ਆ। ਇਹ ਡਰਦੀ ਥੋੜੀ ਜਿਹੀ ਨਾ, ਘਰੋਂ ਲਈ ਆ ਇੱਥੋਂ ਦੀ ਪਿੰਡੋਂ ਹੀ।
ਲਓ ਜੀ, ਤਾਂ ਥਣ ਜਿਹੜਾ ਦੋਸਤੋ ਪੂਰਾ ਮੁੱਠੀ ਵਾਲਾ ਹੀ ਆ।
ਹਾਂ ਹਾਂ, ਵੰਗਾ ਪਾ ਕੇ ਚੋਈ ਦੀ ਆ, ਲੱਤ ਨਹੀਂ ਲਾਉਂਦੀ, ਉਦਾਂ ਡਰਦੀ ਆ।
ਵੰਗਾ ਵੁੰਗਾ ਮਾੜਾ ਮੋਟਾ ਪਾ ਲੈਂਦੇ ਆ ਕੁਲਦੀਪ? ਅੱਛਾ ਅੱਛਾ, ਠੀਕ ਆ। ਲਿਆ ਵੀਰ ਕੱਢ ਬਾਹਰ। ਲਓ ਵੀ ਇਹ ਤੋਕੜ ਗੱਭਣ ਆ, ਠੀਕ ਆ ਜੀ। ਸੋ ਕਨਫਰਮ ਇੱਕ ਵਾਰੀ ਫੇਰ ਤੁਹਾਨੂੰ ਕਰਾ ਦਿੰਨੇ ਆਪਾਂ। 5 ਮਹੀਨਿਆਂ ਦੀ ਇਹ ਗੱਭਣ ਚੈੱਕ ਪਾਸ, ਗਾਂ ਦੂਜੇ ਸੂਬੇ ਸੂਣਾ। ਪਹਿਲੇ ਸੂਬੇ ਦੇ ਵਿੱਚ ਹੁਣ ਕੋਈ 10 11 11 ਕਿਲੋ ਦੁੱਧ ਇਹਦੇ ਥੱਲੇ ਹਾਜ਼ਰ
ਇਹ ਡਰਦੀ ਬੜੀ ਆ ਥੋੜੀ ਜਿਹੀ।
ਆ। ਕੋਈ ਨਹੀਂ, ਕੋਈ ਨਹੀਂ।
ਉਹਨਾਂ ਘਰੋਂ ਨਹੀਂ ਕੱਢੀ ਤੇ ਡਰਦੀ ਜਿਆਦੀ ਆ, ਉਤਰਾ ਨਹੀਂ ਆਂਦੀ ਕੋਲ।
ਲਓ ਜੀ, ਠੀਕ ਆ। ਸੋ ਤੋਕੜ ਗੱਭਣ ਨਾਗ ਜਿਹੜਾ ਆਪਾਂ ਤੁਹਾਨੂੰ ਦਿਖਾਤਾ, ਨੰਬਰ ਚੌਥਾ ਵੇਰਵਾ ਪਾ ਦਿੰਦੇ ਆ, ਠੀਕ ਆ ਜੀ। ਚੌਥੇ ਨੰਬਰ ਤੇ ਇਹ ਵੈੜ ਤੋਕੜ ਗੱਭਣ ਆ। ਸੋ ਦੁੱਧ ਵੀ ਕਰਮ ਵਾਲੀ ਥੱਲੇ ਚੰਗਾ, ਜਿੰਨੇ ਕੁ ਰੇਟ ਦੇ ਵਿੱਚ ਕਿਸੇ ਭਰਾ ਨੇ 10 ਕਿਲੋ 11 ਕਿਲੋ ਵਾਲੀ ਸੱਜਰ ਲੈਣੀ ਆ ਤੇ ਨਾਲ ਦੀ ਨਾਲ ਇਹ ਕਰਮ ਵਾਲੀ ਗਾਂ ਤਨ ਪਤਨ ਲੱਗੀ ਆ, ਗਾਂ ਗੱਭਣ ਵੀ ਘੱਟੋ ਘੱਟ ਵੀ ਚਲੋ 4 ਕੁ ਮਹੀਨੇ ਦਾ ਸਮਾਂ ਅੱਗੇ ਪਿਆ ਸੂਣ ਦੇ ਵਿੱਚ ਵੀ।
ਆਵੇ ਡਰਦੀ ਕੈਮਰੇ ਤੋਂ। ਹਾਂਜੀ ਹਾਂਜੀ,
ਤੇ ਇਹ ਕੁਲਦੀਪ ਵੀਰ ਕੀ ਮੁੱਲ ਰਹੂਗਾ ਤੋਕੜ ਗੱਭਣ ਦਾ?
ਮੁੱਲ ਇਹਦਾ ਵੀ 35 ਆ, 33,000 ਦੇ ਦਈਏ।
ਹਾਂ, 33,000 ਦੀ।
ਹਾਂ, ਜੇ ਕੋਈ ਜੋੜਾ ਲਊ ਉਹਦਾ 33 ਦੇ 66, 60,000 ਦਾ ਜੋੜਾ ਦੇ ਦਾਂਗੇ।
ਹਾਂ ਹਾਂ, ਠੀਕ ਆ, ਠੀਕ ਆ।
ਇਹ ਤੇ ਇਹ ਦੋਵੇਂ।
ਆ ਸੱਜਣਾ, ਹਾਂ ਹਾਂ, ਚਲੋ ਲਓ ਵੀ ਠੀਕ ਆ ਜੀ।
ਹਾਂ, 20 ਕਿਲੋ ਦੁੱਧ ਪਾਈ ਆ 60,000 ਚ। ਆਹੋ। ਹਾਂ,
ਦੋਵੇਂ ਬੈੜਾਂ ਦਾ ਸੌਦਾ ਵੀ ਤੁਸੀਂ ਮਾਰ ਲਓਗੇ, ਵਿੱਚੋਂ ਹੋਰ ਮਾਨਤਾਨ ਹੋ ਜਾਊ
ਜੇ ਕੱਲੀ ਕੱਲੀ ਜਾਊ ਫਿਰ 33 33,000 ਦੀ, ਜੇ ਕੋਈ ਜੋੜਾ ਲਊ ਫਿਰ 60,000 ਦਾ।
ਫੇਰ। ਵੈਸੇ ਚਲੋ 33 ਦੇ 66000 ਬਣਦਾ।
ਹਾਂ, 66 ਬੰਦਾ।
ਠੀਕ ਆ, ਜੋੜਾ ਲੈ ਜਾਊਗਾ ਤਾਂ 60,000 ਦੇ ਵਿੱਚ।
ਹਾਂ, ਤੇ ਦੋਵੇਂ ਵਾਧੇ ਵਾਲੀਆਂ, ਘੱਟ ਵਾਲੀ ਕੋਈ ਵੀ ਨਹੀਂ ਦੋਵੇਂ।
ਚੱਲ ਵੀ। ਹੂੰ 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 ਕੱਦ ਕੁੱਦ ਵੀ ਵੱਡੇ ਆ, ਕੱਦ ਵੀ ਕੋਈ ਛੋਟੇ ਨਹੀਂਗੇ, ਬਾਕੀ ਹੈ ਵੀ ਕਰਮਾਂ ਵਾਲੀਆਂ ਥੱਲੇ ਕੋਈ 10
ਹਾਂ, ਦੋ ਦੋ ਵੀ ਗਾਂ ਸਾਂਭਦੀ ਤਾਂ 14 15 ਕਿਲੋ ਨਹੀਂ ਦੇਈ ਜਾਣਾ।
10।
ਹਾਂ
ਸਹੀ ਹੋ ਗਿਆ ਜੀ।
ਹਾਂ,
ਇਸ ਤੋਂ ਬਾਅਦ ਕੁਲਦੀਪ ਇੱਕ ਆਪਣੇ ਕੋਲ ਇੱਧਰ ਸਾਹੀਵਾਲ ਵੱਛੀ ਆ ਜਾਂਦੀ ਆ।
ਆਓ।
ਇਹ ਵੀ ਤੁਸੀਂ ਦੱਸਿਆ ਵੀ ਪਹਿਲਾ ਸੂਆ ਵੱਛੀ ਸੂਈ ਆ ਆਪਣੇ ਕੋਲ।
ਹਾਂਜੀ, ਆ ਪਹਿਲਾ ਸੂਆ, ਦੁੱਧ ਇਹਦੇ ਕੋਲ 8 ਕਿਲੋ, 7 ਦੀ ਗਰੰਟੀ ਨਹੀਂ ਆਏ।
ਅੱਛਾ, ਦੁੱਧ ਵੈਸੇ ਹਾਂ, ਬੱਚਾ ਬੁੱਚਾ ਦਾ?
ਹਾਂ, ਇਹ ਸੂਈ ਹੋਊਗੀ 1.5 ਤੋਂ 2 ਮਹੀਨੇ। ਹਾਂ, ਉਹ ਬੱਚਾ ਤੇ ਹੈਗਾ ਵਾ ਵੀ, ਪਰ ਬੱਚਾ ਨਹੀਂ ਉਹ ਮਰਨਾ ਵੀ ਉਹਦਾ ਮਰਜ਼ੀ ਉਹ ਚਿੱਟੇ ਪੈ ਗਏ ਇਹਨੂੰ।
ਅੱਛਾ ਅੱਛਾ ਅੱਛਾ, ਬਈ ਥੋੜਾ ਉੱਠਣ ਉੱਠਣ ਵਾਲੇ ਪਾਸੋਂ ਰਹਿ ਗਿਆ ਜੀ।
ਉੱਠਦਾ ਨਹੀਂ, ਉੱਠਦਾ ਨਹੀਂਗਾ।
ਠੀਕ ਆ। ਲਓ ਵੀ ਬੱਚਾ ਹੈਗਾ ਪਰ ਉੱਠਣ ਉੱਠਣ ਵਾਲੇ ਪਾਸੋਂ ਰਹਿ ਗਿਆ ਤੇ ਬਗੈਰ ਹੀ ਕਿਸੇ ਦਾ ਬੱਚਾ ਸਮਝਿਆ ਜੀ।
ਹਾਂ, ਆਹੋ, ਐਦਾਂ ਚੋਲੀ ਦੀ ਆ।
ਇਸੇ ਤਰ੍ਹਾਂ ਹੀ ਥੱਲੇ ਬਹਿ ਬੂ ਕੇ ਮੈਂ ਹੱਥ ਹੁੱਥ ਲਵਾਉਂਦੀ ਆ, ਪੂਰਾ ਫਰਾਉਂਦੀ ਹੱਥ ਹੁੱਥ।
ਹਾਂ, ਲਵਾ ਲੈਂਦੀ ਆ, ਇਹ ਚੋਲੀ ਦੀ ਇਦਾਂ ਹੀ।
ਹਾਂ, ਲਓ ਵੀ ਉਹ ਕੋਈ ਗੱਲਬਾਤ ਨਹੀਂ, ਠੀਕ ਆ ਜੀ, ਕੋਈ ਇਹ ਨਹੀਂ ਵੀ ਗਰਮ ਆ। ਬਾਕੀ ਥਣ ਤੁਹਾਨੂੰ ਵਿਖਾ ਦਈਏ, ਬਹੁਤ ਵਧੀਆ।
ਥਣ ਥੁਣ ਬਹੁਤ ਜ਼ਿਆਦਾ ਚੰਗਾ।
8 ਕਿਲੋ ਦੁੱਧ।
ਹਾਂ, 8 ਕਿਲੋ 7 ਦੀ ਗਰੰਟੀ ਦੇ ਦਾਂਗੇ।
ਲਓ ਵੀ 7 ਕਿਲੋ ਦੀ ਗਰੰਟੀ ਆ, 8 ਕਿਲੋ ਬਿਲਕੁਲ 8 ਕਿਲੋ ਦੀ ਗਰੰਟੀ ਆ, 7 ਕਿਲੋ ਹੋਊਗਾ ਨਾ?
ਹਾਂ, 7 ਕਿਲੋ।
ਹਾਂ,
ਬਾਕੀ ਇਹ ਵੀ ਵੱਡੀ ਆ।
ਵੱਡੀ ਵੱਡੀ, ਬਾਕੀ ਉੱਤੋਂ ਬੜੀ ਸਫਾਈ ਸਫੂਈ ਆ।
ਹਾਂ ਹਾਂ, ਮੁੱਲ ਮੁਫਤ ਵਾਲਾ ਹੀ ਆ।
ਲੈ ਲਓ ਵੀ ਜਿਹੜੇ ਵੀਰ ਨੇ ਨਾਰਮਲੀ ਘਰ ਦਾ ਬਿਲਕੁਲ ਡੰਗਾ ਚਲਾਉਣਾ, ਠੀਕ ਆ ਜੀ, ਤੇ ਕੋਈ 8-7 ਕਿਲੋ ਵਾਲੇ ਪਸ਼ੂ ਲੱਭ ਰਹੇ ਹੋ ਤੁਸੀਂ, ਥੋੜੇ ਰੁਪਈਏ ਖਰਚਣ ਦੇ ਚਾਹਵਾਨ ਹੋ ਤੇ ਇਹ ਵੱਛੀ ਨੂੰ ਹੱਥ ਪਾ ਸਕਦੇ ਹੋ।
ਆ
ਸਾਹੀਵਾਲ ਕਰਾਓ ਸੰਗ ਦੇ ਵਿੱਚ ਵੱਛੀ ਆ, ਬਲੈਕ ਕੱਦ ਬੁੱਤ ਵਾਲੀ ਆ, ਵੱਡੀ ਹਾਈਟ ਕੱਦ ਵਿੱਚ। ਸੋ ਲੰਬਾਈ ਲੰਬੂਈ ਵੀ ਵੱਛੀ ਦੀ ਬਹੁਤ ਤੇ ਥਣ ਪੂਰਾ ਹੱਥੀ ਮੁੱਠੀ ਵਾਲਾ। 8 ਕਿਲੋ ਦੁੱਧ ਤੇ 7 ਕਿਲੋ ਦੀ ਪੂਰੀ ਗਰੰਟੀ ਤਸੱਲੀ ਤੇ ਜਾਊਗੀ। ਕੋਈ ਵੀ ਸੱਜਣ ਹੱਥ ਪਾ ਲੇ, ਠੀਕ ਆ ਜੀ। ਤੇ ਕੋਈ ਕਾਲ ਛਾਲ ਨਹੀਂ ਕੀਤੀ, ਕੋਈ ਡਰਦੀ ਡੁੱਕਰਦੀ ਨਹੀਂ ਕਰਮਾਂ ਵਾਲੀ, ਇਸੇ ਤਰ੍ਹਾਂ ਬਹਿ ਕੇ ਚਵਾਈ ਕਰ ਸਕਦੇ ਹੋ ਤੁਸੀਂ।
ਠੰਡੀ ਸੀਲ ਹੋ ਗਈ ਬਾਈ ਕੋਈ ਨਹੀਂ।
ਲਓ ਜੀ, ਠੀਕ ਆ। ਇਹ ਕੁਲਦੀਪ ਕੀ ਮੁੱਲ ਰਹੂਗਾ ਇਹਦਾ ਬਾਈ?
ਮੁੱਲ ਤਾਂ ਸੰਧੂ ਸਾਹਿਬ ਭਾਵੇਂ ਕਰ ਲਈ 28, 25,000 ਦੇ ਦਈਏ।
ਹਾਂ, ਪੰਜੀ ਦੀ ਨਹੀਂ, ਜਾਇਜ਼ ਕਰਦੇ, ਜਾਇਜ਼ ਹੋਰ ਕਰ ਦੇ, ਹੋਰ ਕਰ ਦਈਏ, ਜਾਇਜ਼ ਕਰਦੇ 22,000 ਦੀ।
ਹਾਂ, ਹੋਰ 1000 ਛੱਡ ਦਈਏ, 24 ਦੇ ਦਾਂਗੇ। ਹਾਂ, ਹੋਰ ਕਰ ਦਈਏ, 22,000 ਦੇ ਦਾਂ ਐਂਡ ਹੀ। ਹਾਂ, ਇਹ ਤੋਂ ਨਾ ਕੋਈ ਆਵੇ ਵੀ ਠਾਣ।
ਠੀਕ ਆ। ਲਓ ਵੀ ਇਹ 22,000 ਦੀ ਮਿਲ ਜੂਗੀ, ਠੀਕ ਆ ਜੀ।
ਹਾਂ, ਐਂਡ 22,000 ਦੀ। ਹਾਂ
ਤੇ ਬਾਕੀ ਪਸੰਦ ਆਊਗੀ ਤੁਹਾਨੂੰ। ਥਣਾ ਥੁਣਾ ਵਾਲੇ ਪਾਸਿਓਂ ਮੈਂ ਤੁਹਾਨੂੰ ਤਾਂ ਸਾਰੇ ਪਾਸਿਓਂ ਦਿਖਾ ਦਿੱਤੀ ਆ ਵੀ ਇਹ ਨਹੀਂ ਕੋਈ ਥਣ ਛੋਟਾ, ਠੀਕ ਆ ਜੀ। ਅਗਲੇ ਪਿਛਲੇ ਥਣਾਂ ਦਾ ਸਾਈਜ਼ ਇੱਕੋ ਜਿਹਾ, ਮੁੱਠੀ ਮੁੱਠੀ ਥਣ ਆ ਤੇ 8 ਕਿਲੋ ਦੁੱਧ, 7 ਕਿਲੋ ਦੀ ਗਰੰਟੀ ਤਸੱਲੀ ਤੇ ਭਾਵੇਂ ਲੈ ਜਾਓ, ਠੀਕ ਆ।
ਹੂੰ
ਇੱਕ ਇੱਧਰ ਬਿਲਕੁਲ ਮੁਫਤ ਵਰਗਾ ਭਾਅ ਤੁਹਾਨੂੰ ਵਿਖਾ ਦਿੰਦੇ ਆ।
ਇਹ ਸੰਧੂ ਸਾਹਿਬ ਪਹਿਲਣ ਵਹਿੜਿਆ ਤੇ ਇਹਦੇ ਥਣ ਦੋ ਮਗਰਲੇ ਖਲੋਏ, ਦੋ ਗਾੜ ਲਈ ਆ।
ਆ ਅਗਲੇ ਚੱਲਦੇ ਆ, ਮਗਰਲੇ ਦੋਵੇਂ ਫਿਰ ਰਹਿ ਗਏ ਆ।
ਅਗਲੇ ਦੋਵੇਂ ਚੱਲਦੇ ਆ, ਦੋਵੇਂ ਖਲੋ ਗਏ ਆ।
ਠੀਕ ਆ।
ਹਾਂ, 5 ਕਿਲੋ ਦੁੱਧ।
ਦੁੱਧ ਕਿੰਨਾ ਅਗਲੇ ਦੋ ਥਣਾਂ ਚੋਂ? 5 ਕਿਲੋ।
ਹਾਂ
ਲਓ ਵੀ ਇਹ ਢਾਂਚਾ ਦੋਸਤੋ ਇਸ ਵੈੜ ਦਾ, 5 ਕਿਲੋ ਦੁੱਧ, ਦੋਵੇਂ ਥਣ ਅਗਲੇ ਚੱਲਦੇ ਆ, ਮਗਰਲੇ ਥਣ ਜਿਹੜੇ ਆ ਉਹ ਬਹਿ ਗਏ ਆ, ਠੀਕ ਆ ਜੀ। ਉਹ ਆਪਾਂ ਤੁਹਾਨੂੰ ਦੱਸ ਹੀ ਦਿੱਤਾ, ਅਗਲੇ ਥਣਾਂ ਦੇ ਵਿੱਚ ਹੀ ਦੁੱਧ ਹੈਗਾ ਜਿਹੜਾ 5 ਕਿਲੋ ਜਿਹੜਾ ਚਵਾ ਰਹੀ ਹੈ, ਠੀਕ ਆ।
ਹੂੰ ਹਾਂ, 5 ਕਿਲੋ। ਗਾੜੀ ਨਵੀਂ ਇਹਨੂੰ ਹੋਈ ਆ, 1.5 ਮਹੀਨਾ ਹੋ ਗਿਆ ਗਾੜੀ ਨਿਕਲ ਗਈ।
ਅੱਗੇ ਬਣੇ ਵੀ ਆ।
ਹਾਂਜੀ, ਹਾਂ ਬਣੀ ਆ। ਬਾਕੀ ਉਸ ਤਰ੍ਹਾਂ ਦੇ ਜੇ ਚਾਰ ਥਣ ਹੁੰਦੇ ਫਿਰ ਤੇ ਬੈੜ ਬਹੁਤ ਹੀ ਜ਼ਿਆਦਾ ਚੰਗੀ।
ਠੀਕ ਆ।
ਹਾਂ, ਬਾਕੀ ਹੈਗੀ ਠੰਡੀ ਸੀ ਆ।
ਆ ਦੁੱਧ ਵੀ ਫਿਰ ਚਲੋ ਇਹਨਾਂ ਵੀ 8-9 ਕਿਲੋ ਹੋਣਾ ਸੀ ਤੋਕੜ ਤੇ ਥੱਲੇ।
ਹਾਂ ਹਾਂ, ਦੁੱਧ ਦਿੰਦੀ ਰਹੀ ਹੈ 16 17 ਕਿਲੋ ਇਹ ਸੂਈ ਆ। ਹਾਂ, ਗਾਂ ਦੇ ਥਣ ਪੂਰੇ ਵਰਦੇ ਆ।
ਲਓ ਜੀ, ਇਹ ਅਗਲੇ ਥਣਾਂ ਦਾ ਚੁਆ ਤੁਹਾਨੂੰ ਦਿਖਾ ਰਹੇ ਆ ਜਿਹੜੇ ਦੋਵੇਂ ਚੱਲਦੇ ਆ।
ਹਾਂ ਹਾਂ
5 ਕਿਲੋ ਦੁੱਧ ਇਹਨਾਂ ਦੋ ਥਣਾਂ ਦੇ ਵਿੱਚ ਹੀ ਆਉਂਦਾ, ਠੀਕ ਹੈ ਜੀ।
ਠੰਡੀ ਸੀਲ ਹੋ ਗਈ, ਕੋਈ ਗੱਲ ਨਹੀਂ ਕੋਈ।
ਹਾਂ, ਠੀਕ ਹੈ ਜੀ।
ਇਹਨੇ ਵੀਰ ਭਰਾ ਨੇ ਚਾਹ ਪਾਣੀ ਨੂੰ ਲਾਣੀ, ਉਹਨੂੰ ਚੰਗੀ ਆ।
ਇਹਦਾ ਮੁੱਲ ਕੀ ਰਹੂਗਾ ਕੁਲਦੀਪ?
ਮੁੱਲ ਤੇ ਭਾਵੇਂ 10 ਕਰ ਲਈ, 8000 ਹੀ ਦੇ ਦਾਂਗੇ।
8000 ਦੀ।
ਹਾਂ
ਠੀਕ ਆ। ਲਓ ਵੀ 8000 ਦੀ ਮਿਲ ਜੂਗੀ ਤੁਹਾਨੂੰ। ਇਹ ਵੀ ਖੋਲ ਕੇ ਆਪਾਂ ਤੋੜ ਕੇ ਦਿਖਾ ਦਿੰਨੇ ਆ। ਆਫਰ ਹਰੇਕ ਕਪੂਰ ਦੇ ਵਿੱਚ ਫਿਰ 8-8 10 ਹਜ਼ਾਰ ਦੀ ਇੱਕ ਹੁੰਦੀ ਹੈ।
ਹਾਂ, ਬਾਕੀ ਸੇਵਾ ਇਹਦਾ ਦੁੱਧ ਵੀ 7-8 ਕਿਲੋ ਦੇਈ ਜਾਊਗੀ।
ਹਾਂ,
ਹੁਣ ਬਾਅਦ ਉਹ ਘੱਟ ਪਾਈ ਜਾਣੀ।
ਠੀਕ ਹੈ।
ਹਾਂ, ਉਹ ਤਰ੍ਹਾਂ ਤੇ ਪੂਰੀ ਵੱਡੀ ਆ।
ਕੱਦ ਬੋਤਲ ਤਾਂ ਪੂਰਾ ਵੱਡਾ।
ਹਾਂ, ਬਾਕੀ ਥਾਂ ਨਾਲ ਚੰਗਾ।
ਸੋ ਹਾਈਟ ਲੈਂਥ ਤਾਂ ਬਹੁਤ ਆ, ਪਰ ਚਲੋ ਜੋ ਹੁਣ ਕਾਰਨ ਬਣ ਗਿਆ, ਠੀਕ ਆ ਜੀ। ਦੋ ਥਣ ਜਿਹੜੇ ਚੱਲਦੇ ਆ ਤੇ ਦੋ ਥਣ ਦੇ ਤਿੱਲੜ ਤਿਲ ਆ, ਠੀਕ ਆ ਜੀ। ਦੋ ਥਣੋਂ ਅਗਲੇ ਥਣ ਦੋਨੋਂ ਜਿਹੜੇ ਚੱਲਦੇ ਆ, ਉਹਨਾਂ ਦੇ ਵਿੱਚੋਂ 5 ਕਿਲੋ ਧਾਰਾਂ ਤੇ 1.5 ਮਹੀਨੇ ਦੀ ਅੱਗੇ ਬਣੀ ਸੌਰੀ ਆ।
ਹਾਂ,
8000 ਮੁੱਲ ਰਹੂਗਾ। ਅੱਗੇ ਨਿਕਲ ਆਉਂਦੀ ਗਾਂ ਕਿਸੇ ਭਰਾ ਦੀ ਚਲੋ ਕਿਸਮਤ ਲੱਕ ਤੇ ਕੱਦ ਵੱਡਾ ਇਸ ਬੈੜ ਦਾ ਵੀ।
ਸੰਧੂ ਸਾਹਿਬ, 1000 ਉਹ ਛੱਡ ਦਾਂਗੇ, 7 ਹੀ ਦੇ ਦਾਂਗੇ।
ਆ 7, ਲਓ ਵੀ 7000 ਦੀ।
ਮੈਂ ਜੋ ਡੇਢ ਮਹੀਨੇ ਚ ਮੁੱਲ ਹੀ ਅਗਲੇ ਦਾ ਪੂਰਾ ਹੋ ਜਾਣਾ, ਗਾਂ ਤੇ ਫ੍ਰੀ ਹੋ ਜਾਣੀ ਮੁੜ ਕੇ ਨਹੀਂ।
ਹੂੰ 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 ਹੂੰ। ਬਸ ਬਸ।
ਬਾਕੀ ਠੰਡੀ ਸੀਲ ਬੜੀ ਹੈ ਵੀ।
ਹਾਂ, ਚੱਡਾ ਝੋਲਾ ਝਾਲਾ ਚੰਗਾ ਸੀ, ਚਲੋ ਕੋਈ ਨਾ ਕੋਈ ਕਾਰਨ ਬਣ ਗਿਆ, ਤੁਹਾਡੀ ਕੇਅਰ ਕੂਰ ਨਹੀਂ ਹੋਈ ਕਿਸੇ ਥਾਂ ਜਗ੍ਹਾ ਤੇ।
ਉਹ ਇਦਾਂ ਵਾਇਆ ਵੀ ਥਾਂ ਤੇ ਬੜੇ ਚੰਗੇ ਸੀ, ਕੋਈ ਇਹਨੂੰ ਝੋਲਾ ਦੇ ਬਣਾ ਲੈ। ਆਹੋ,
ਹਾਂ,
ਤਾਂ ਕਰਕੇ
ਸੋ ਫੁੱਲ ਦੋਸਤੋ ਵੱਡੇ ਹਾਈਟ ਕੱਦ ਵਿੱਚ ਇਹ ਵੈੜ ਤੁਹਾਨੂੰ ਦਿਖਾਤੀ ਆ। ਤੋਕੜ ਵੈੜ ਆ, ਠੀਕ ਹੈ ਜੀ। ਅੱਗੇ ਬਣੀ ਸੌਰੀ ਆ, ਨਿਕਲ ਆਉਂਦੀ ਹੈ ਗਾਂ ਕਿਸੇ ਵੀਰ ਦੀ ਕਿਸਮਤ ਆ। ਇਧਰੋਂ ਆਪਾਂ ਜਿਹੜੇ ਨਾਗ ਤੁਹਾਨੂੰ ਦਿਖਾਤੇ ਆ, ਇੱਕ ਤੋਕੜ ਗੱਬਣ ਵੈੜ ਦਿਖਾਈ ਆ, ਠੀਕ ਹੈ ਜੀ, ਤੇ ਇੱਕ ਤਕਰੀਬਨ ਬਗੈਰ ਬੱਚੇ ਤੋਂ ਤੁਹਾਨੂੰ ਵੈੜ ਦਿਖਾਤੀ ਆ ਵੱਡੇ ਹਾਈਟ ਕੱਦ ਵਿੱਚ, 8-7 ਕਿਲੋ ਦੁੱਧ।
ਉਹਦਾ
ਤੇ ਇੱਧਰ ਇੱਕ ਤੋਕੜ ਗੱਬਣ ਮੱਝ ਦਿਖਾਤੀ ਆ 5 ਮਹੀਨਿਆਂ ਦੀ ਗੱਬਣ ਚੈੱਕ ਪਾਸ।
ਆਹ ਥੋੜੀ ਜਿਹੀ ਡਰਦੀ ਹੈ, ਧਾਰਾ ਮਰਾ ਦੀ ਹੈ।